New Zealand ਦੇ ਵਿੱਚ ਵੀ ਬਹੁਤ ਸਾਰੇ ਬੰਦੇ ਸਾਡੀ ਕਮਿਊਨਿਟੀ 'ਚ ਇੱਦਾਂ ਕੰਮ ਕਰਦੇ ਸੀ ਸ਼ੁਰੂ ਸ਼ੁਰੂ ਅਠਾਸੀ, ਨੜਿਨਵੇਂ ਤੋਂ ਲੈ ਕੇ। ਇਹ ਸਵਾਲ ਵਾਰ-ਵਾਰ ਅਸੀਂ ਉਠਾਉਂਦੇ ਸੀਗੇ ਵੀ ਜਦੋਂ ਉਹਨੇ ਕਹਿਣਾ ਨਾ ਵੀ ਸਾਡੇ ਕੋਲ ਪਰਿਵਾਰ ਨੇ ਆ ਕੇ ਆਹ ਗੱਲ ਕਹੀ ਆ, ਫਿਰ ਇੱਕ ਸਵਾਲ ਉੱਠਦਾ ਸੀ ਵੀ ਤੁਸੀਂ ਨਾ ਕਮੇਟੀ, ਠੀਕ ਹੈ, ਨਾ ਕੋਈ ਜ਼ਿੰਮੇਵਾਰੀ ਤੁਹਾਡੀ, ਇੱਦਾਂ ਕਾਹਤੇ ਹੁੰਦੀ ਵੀ ਤੁਹਾਡੇ ਕੋਲ ਆਉਂਦੇ ਆ ਉਹ? ਜਦ ਕਿ ਸੱਚਾਈ ਇਹ ਆ ਵੀ ਜਿਹੜੀ ਇਹ ਬਿਰਤੀ ਆ ਨਾ, ਇਹ ਝੀਥਾਂ ਦੇ ਵਿੱਚ ਹੀ ਲੱਭਦੀ ਫਿਰਦੀ ਆ ਵੀ ਕਿਤੇ ਕੋਈ ਸਮੱਸਿਆ ਹੋਵੇ, ਕਿਤੇ ਕੋਈ ਕਲੇਸ਼ ਹੋਵੇ, ਜਾਂ ਕਿਤੇ ਕਿਸੇ ਤਰ੍ਹਾਂ ਕਲੇਸ਼ ਨੂੰ ਵਧਾਇਆ ਜਾ ਸਕੇ, ਜਾਂ ਇੱਕ ਧਿਰ ਬਣਿਆ ਜਾ ਸਕੇ, ਜਾਂ ਇੱਕ ਧਿਰ ਨੂੰ ਪੰਪ ਦੇ ਕੇ ਆਸਰਾ ਦੇ ਕੇ ਖੜ੍ਹਾ ਕੀਤਾ ਜਾ ਸਕੇ, ਜਾਂ ਇੱਕ ਧਿਰ ਦੀ ਕਿਸੇ ਦੀ ਗਲਤੀ ਨੂੰ ਲੱਭ ਕੇ ਦੂਜੇ ਨੂੰ ਜਿਹਦੇ ਵਿਰੁੱਧ ਗਲਤੀ ਹੋਈ ਹੋ ਆ ਉਹਨੂੰ ਨਾਲ ਖੜ੍ਹਾ ਕਰਕੇ ਤਾਂ ਉੱਧਰ ਪ੍ਰੈਸ਼ਰ ਪਾ ਕੇ ਪੈਸੇ ਬਣਾਈਏ, ਕੋਈ ਕੰਮ ਕਰਵਾਈਏ, ਅਗਲੇ ਤੋਂ ਦਬਾਈ ਪਾਈਏ ਵੀ ਦੇਖ ਉਹ ਤਾਂ ਜੇਲ੍ਹ ਉਹ ਤਾਂ ਜੇਲ੍ਹ ਕਰਾਉਣ ਦੀ ਗੱਲ ਕਰਦੇ ਸੀ, ਅਸੀਂ ਸਮਝੌਤਾ ਕਰਾ ਦਿੱਤਾ। ਅਤੇ ਇਹ ਨਸਲਾਂ ਜਿਹੜੀਆਂ ਨਾ, ਇੱਦਾਂ ਦੀਆਂ ਨਸਲਾਂ ਤੁਸੀਂ ਆਲੇ ਦੁਆਲੇ ਤੇ New Zealand 'ਚ ਤਾਂ ਮੈਂ ਬਹੁਤ ਦੇਖਦਾ, ਤੁਸੀਂ ਦੇਖ ਲਿਓ, ਇਹ ਹਰ ਥਾਂ ਪਹਿਲਾਂ ਕਲੇਸ਼ ਨੂੰ ਵਧਣ ਦਿੰਦੇ ਆ, ਇੱਦਾਂ ਵਧਣ ਦਿੰਦੇ ਆ, ਮੁੜ ਕੇ ਫਿਰ ਇੱਦਾਂ ਭਾਪੇ ਬਣ ਕੇ ਵਿੱਚ ਸਮਝੌਤਾ ਕਰਾਉਣ ਲਈ ਵਿੱਚ ਬੈਠੇ ਹੁੰਦੇ। ਇਹਨਾਂ ਦੀ ਪ੍ਰੋਬਲਮ ਜਿਹੜੀ ਆ ਉਹ ਉਹ ਇੱਦਾਂ ਇਹ ਨਹੀਂ ਹੈ ਵੀ ਮਸਲਾ ਹੱਲ ਹੁੰਦਾ ਵੀ ਉਹਦੇ 'ਚ ਇਸ਼ੂ ਕੀ ਆ, ਠੀਕ ਆ, ਬਸ ਉਹ ਜਿਹੜੀ ਅੰਦਰ ਇਹਨਾਂ ਦੀ ਖੁਰਾਕ ਹੀ ਉਹ ਦਲਾਲੀ ਆ। ਇਹਨਾਂ ਨੂੰ ਆਪਣੇ ਆਪ ਦੇ ਵਿੱਚ ਲੱਗਦਾ ਨਹੀਂ ਵੀ ਅਸੀਂ ਇਨਸਾਨ ਹਾਂ, ਅਸੀਂ ਜੀਂਦੇ ਹਾਂ, ਅਸੀਂ ਅਹਿਮ ਅਹਿਮੀਅਤ ਸਾਡੀ ਹੈਗੀ ਆ ਕੋਈ। ਅਹਿਮੀਅਤ ਉਹਨਾਂ ਦੀ ਇਹਨਾਂ ਦੀ ਉਦੋਂ ਬਣਦੀ ਹੈ ਜਦੋਂ ਕਿਸੇ ਦੇ ਕਲੇਸ਼ ਪੈਂਦਾ, ਉਦੋਂ ਇੰਪੋਰਟੈਂਟ ਸਮਝਦੇ ਆ, ਉਦੋਂ ਆਪਣੇ ਆਪ ਨੂੰ ਜੀਂਦਾ ਸਮਝਦੇ ਆ। ਬਸ ਉਹ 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 ਤੋਂ ਜਾਣੀ ਵਾਰ-ਵਾਰ ਮਨ 'ਚ ਸਵਾਲ ਆਉਂਦਾ ਵੀ ਤੁਸੀਂ ਹੁਣ ਜਦੋਂ ਅੰਮ੍ਰਿਤਪਾਲ ਮਹਿਰੋਂ ਦੀ ਗੱਲ ਵੀ ਕਲਕੱਤੇ ਕੁੜੀ ਦੇ ਵੀ ਤੂੰ ਘਰ 'ਚ ਜਿਨ੍ਹਾਂ ਦੇ ਘਰੇ ਏਡੀ ਵੱਡੀ ਸਮੱਸਿਆ ਪਈ ਹੋਆ ਉਹ ਤਾਂ ਕਰਨਗੇ ਹੀ। ਉਹਨਾਂ ਨੂੰ ਤਾਂ ਇਹ ਲੱਗਦਾ ਨਾ ਵੀ ਪਤਾ ਨਹੀਂ ਇਹਨੇ ਹੱਲ ਕਰ ਦੇਣਾ, ਪਤਾ ਨਹੀਂ ਕਿੱਡਾ ਵੱਡਾ ਮਿਨਿਸਟਰ ਹੋਣਾ ਇਹ। ਅਗਲੇ ਨੂੰ ਥੋੜ੍ਹੀ ਪਤਾ ਵੀ ਭਾਟੜਾ ਕੌਮ ਇਕੱਠੀ ਹੋਈ ਉਹ ਆ, ਇਹ ਤਾਂ ਪੈਸੇ ਉਗਰਾਹੀਆਂ ਭਾਲਦੇ ਫਿਰਦੇ ਆ। ਇਹ ਤਾਂ ਜੇ ਤੁਹਾਡੇ ਕੋਲ ਹੈਗੀ ਵੀ ਨਾ ਐਬਿਲਿਟੀ, ਗਾਹਾਂ ਤੋਂ ਖਿਆਲ ਰੱਖਿਓ ਪਰਿਵਾਰਾਂ ਦੇ ਵਿੱਚ, ਜੇ ਤੁਹਾਡੇ ਕੋਲ ਐਬਿਲਿਟੀ ਸੱਚਮੁੱਚ ਹੈਗੀ ਆ, ਤੁਸੀਂ ਗੱਲ ਕਰਵਾ ਸਕਦੇ ਆ, ਤਾਂ ਵੇਟ ਕਰਿਓ, ਇਮਾਨਦਾਰੀ ਨਾਲ ਇੰਤਜ਼ਾਰ ਕਰਿਓ ਕਿ ਕੋਈ ਧਿਰ ਅਪਰੋਚ ਕਰੇ ਆ ਕੇ। ਫਿਰ ਵੀ ਜਿਹੜੀ ਧਿਰ ਅਪਰੋਚ ਵੀ ਕਰਦੀ ਆ ਨਾ, ਉਦੋਂ ਵੀ ਉਹਦੀ ਗੱਲ ਆਪਾਂ ਉਹ ਬੜਾ ਲੰਬਾ ਚੌੜਾ ਆਰਟੀਕਲ ਡਿਸਕਸ ਕੀਤਾ ਸੀ ਕਿ ਸ਼ਿਕਾਇਤ ਦੀ ਪਰਿਭਾਸ਼ਾ ਕੀ ਆ, ਸ਼ਿਕਾਇਤ ਦੀ ਸਾਈਕੀ ਕੀ ਆ, ਸ਼ਿਕਾਇਤ ਦਾ ਸੁਭਾਅ ਕੀ ਆ, ਆਪਣਾ ਸ਼ਿਕਾਇਤ ਕਰਨੇ ਵਾਲਿਆਂ ਦੇ ਕੀ ਕੀ ਏਜੰਡੇ ਹੋ ਸਕਦੇ ਆ, ਕਿਉਂਕਿ ਇੱਕ ਇੱਕ ਸ਼ਿਕਾਇਤ ਤਾਂ ਸਿੱਧੀ ਚੁਗਲੀ ਹੁੰਦੀ ਆ।
ਆਪਾਂ ਉਦਣ ਵੀ ਗੱਲ ਕਰਦੇ ਸੀ ਨਾ, ਜਿਹੜਾ ਜਿਹੜੀ ਇਹ ਵਿਚੋਲਾ ਬਿਰਤੀ ਆ, ਇਹ ਬੜੇ ਤਰੀਕੇ ਨਾਲ, ਉਹ ਹਰਪ੍ਰੀਤ ਥੰਮਣਗੜ੍ਹ ਦੀ ਨਹੀਂ ਸੀ ਗੱਲ ਕਰਦੇ ਆਪਾਂ ਵੀ ਨਾ ਉਹ ਜੋਰੇ ਨੂੰ ਜਾਣਦਾ ਚੰਗੀ ਤਰ੍ਹਾਂ, ਨਾ ਢੱਡ ਵੀ ਜਾਣੀ ਵੀ ਦੇਖੋ ਜੀ ਢੱਡਰੀਆਂ ਵਾਲੇ ਨੇ ਹੋਰ ਇੰਨਿਆਂ ਦੇ ਹੱਕ ਵਿੱਚ ਵੀਡੀਓ ਪਾਈ ਵੀ ਇਹਦੇ ਹੱਕ 'ਚ ਕਿਉਂ ਨਹੀਂ ਪਾਉਂਦਾ। ਇਹ ਇਹ ਸੇਮ ਸੇਮ ਆ, ਇਹ ਜਿਹੜਾ ਜੋ ਅੰਮ੍ਰਿਤਪਾਲ ਮਹਿਰੋਂ ਕਰ ਰਿਹਾ, ਬਸ ਜਾਣੀ ਸੁਲਝੇ ਹੋਏ ਬੰਦੇ ਥੋੜੇ ਹੋਰ ਤਰੀਕੇ ਨਾਲ ਕਰਦੇ ਆ, ਠੀਕ ਹੈ। ਜਿਹੜੇ ਬਿਲਕੁਲ ਹੀ ਜਿਹਨਾਂ ਨੂੰ ਲੱਗਦਾ ਵੀ ਨਹੀਂ ਗੁਜ਼ਾਰਾ ਹੀ ਨਹੀਂ ਹੋ ਰਿਹਾ ਹੁਣ ਤਾਂ, ਹੁਣ ਗੱਡੀ 'ਚ ਤੇਲ ਪਾਉਣ ਜੋਗੇ ਪੈਸੇ ਵੀ ਹੈ ਨਹੀਂ, ਹੁਣ ਤਾਂ ਮਸਲਾ ਚਾਹੀਦਾ ਕੋਈ। ਤੁਸੀਂ ਭਾਨੇ ਦੀ ਇੱਕ ਗੱਲਬਾਤ ਆ, ਪੋਡਕਾਸਟ ਹੋਇਆ ਆ ਉਹਦਾ, ਉਹ ਜਿਹੜਾ ਮੁੰਡਾ ਸਮਾਜ ਸੇਵਾ ਕਰਦਾ, ਮਰੀਜ਼ਾਂ ਦੀ ਸੇਵਾ, ਕਵਾਤਰਾ, ਕਵਾਤਰੇ ਨਾਲ, ਉਹ ਸੁਣ ਕੇ ਦੇਖਿਓ। ਕੁਛ ਗੱਲਾਂ ਬੋਰ ਕਰਦੀਆਂ, ਪਰ ਉੱਦਾਂ ਸਾਰੀ ਸੁਣ ਲਿਓ, ਮੈਨੂੰ ਟਾਈਮ ਨਹੀਂ ਚੇਤੇ, ਜੇ ਹੋਇਆ ਮੇਰੇ ਗੇੜ 'ਚ ਹਰਪ੍ਰੀਤ ਨੇ ਮੈਨੂੰ ਟਾਈਮ ਭੇਜਿਆ ਸੀ। ਉੱਥੇ ਉਹ ਉਹ ਕਰਦਾ ਵੀ ਕਹਿੰਦਾ, ਕਵਾਤਰਾ ਪੁੱਛਦਾ ਉਹਨੂੰ, ਕਹਿੰਦਾ ਜੀ ਪਹਿਲਾਂ ਤਾਂ ਤੁਸੀਂ ਇੱਦਾਂ ਜਦੋਂ ਮੁਜ਼ਾਹਰੇ ਭੰਨਤੋੜ ਇੱਦਾਂ ਹੁੰਦੀ ਸੀ, ਰੌਲਾ ਰੱਪਾ ਪੈਂਦਾ ਸੀ, ਉਦੋਂ ਤੁਹਾਡੇ YouTube 'ਤੇ ਕਾਫੀ ਵਿਊ ਹੁੰਦੇ ਸੀ, ਖਰਚਾ ਚੱਲੀ ਜਾਂਦਾ, ਹੁਣ ਕਿੱਦਾਂ ਹੁੰਦੀ ਹੈ? ਕਹਿੰਦਾ ਹਾਂ ਹੁਣ ਵੀ ਕੋਈ ਨਾ ਕੋਈ ਬਿੱਧ ਬਣ ਜਾਂਦੀ ਹੈ ਇੱਦਾਂ, ਜਦੋਂ ਕਿੱਦਾਂ ਲੱਗਦਾ ਵੀ ਮੈਂ ਸੋਚਦਾ ਹੁੰਦਾ, ਬੜਾ ਬੇਸ਼ਰਮ ਜਿਹਾ ਹੋ ਕੇ ਉਹਨੇ ਕਿਹਾ। ਮਤਲਬ ਲੋਕਾਂ ਦਾ ਕਲੇਸ਼ ਹੈ ਜਿਹੜਾ, ਉਹ ਇਹਨਾਂ ਦੀ ਆਮਦਨ ਦਾ ਸਾਧਨ ਆ। ਹੁਣ ਜਿਹੜੇ ਇਹ ਲੋਕ ਆ ਹੱਲ ਨਹੀਂ ਕਰਦੇ, ਤੁਹਾਡਾ ਹੱਲ ਥੋੜ੍ਹੀ ਕਰਦੇ ਆ, ਕਰ ਵੀ ਨਹੀਂ ਸਕਦੇ ਕਦੇ। ਵੈਸੇ ਵੀ ਜੇ ਤੁਹਾਡਾ ਆਪਣਾ ਕਲੇਸ਼ ਆ, ਦੋਸਤ ਨਾਲ ਆ, ਘਰ ਵਾਲੀ ਨਾਲ ਆ, ਜੇ ਤੁਸੀਂ ਹੱਲ ਕਰਨਾ ਚਾਹੁੰਦੇ ਆ ਤੇ ਆਪ ਕਰੋ। ਜਦੋਂ ਤੁਸੀਂ ਤੀਜਾ ਬੰਦਾ ਵਿੱਚ ਬਿਠਾ ਲਿਆ, ਫਿਰ ਤਾਂ ਗਿਵ ਐਂਡ ਟੇਕ ਹੋਣਾ ਨਾ, ਫਿਰ ਤਾਂ ਵੇਟ ਪਾਇਆ ਜਾਣਾ, ਫਿਰ ਤਾਂ ਪਰਦੇ ਖੁੱਲਣੇ ਆ, ਫਿਰ ਤਾਂ ਤੁਸੀਂ ਅੰਦਰਲੀਆਂ ਖੋਲ ਖੋਲ ਕੇ ਤੁਸੀਂ ਵੱਧ ਤੋਂ ਵੱਧ ਉਹ ਗੱਲਾਂ ਵੱਡੀਆਂ ਬਣਾ ਬਣਾ ਕੇ ਦੱਸਣੀਆਂ ਆਪਣੇ ਵਿਰੋਧੀ ਲਈ, ਤਾਂ ਕਿ ਮੇਰੇ ਵੱਲ ਵੇਟ ਜ਼ਿਆਦਾ ਹੋ ਜਾਏ, ਮੇਰਾ ਪੱਲੜਾ ਭਾਰੀ ਹੋ ਜਾਏ, ਤੇ ਦੂਜੇ ਨੇ ਵੀ ਘੱਟ ਨਹੀਂ ਕਰਨੀ। ਹੋਵੇ ਸਮਝੌਤਾ ਹੋਵੇ ਨਾ ਹੋਵੇ, ਉਹ ਜਿਹੜੀਆਂ ਗੱਲਾਂ ਆ ਮੂੰਹ ਚੋਂ ਨਿਕਲ ਜਾਣੀਆਂ ਇੱਕ ਵਾਰੀ ਗੁੱਸੇ ਦੇ ਵਿੱਚ, ਜਾਂ ਆਪਣਾ ਸਿਰਫ ਵੇਟ ਵਧਾਉਣ ਲਈ, ਜਾਂ ਇਹ ਸੋਚ ਕੇ ਵੀ ਇਹ ਗੱਭੇ ਜਿਹੜਾ ਬੈਠਾ ਇਹ ਜੱਜ ਆ, ਇਹ ਸਰਪੰਚ ਆ, ਇਹਨੂੰ ਪਤਾ ਲੱਗ ਜਾਏ ਇੱਕ ਵਾਰੀ ਵੀ ਮੇਰਾ ਪੱਖ ਕੀ ਆ। ਜਿਹੜੀਆਂ ਗੱਲਾਂ ਕਹਿ ਹੋ ਗਈਆਂ ਇੱਕ ਵਾਰੀ, ਜਿਹੜੀਆਂ ਗੱਲਾਂ ਇੱਕ ਵਾਰੀ ਜ਼ੁਬਾਨ ਚੋਂ ਨਿਕਲ ਗਈਆਂ, ਉਹ ਮੁੜ ਕੇ ਥੋੜ੍ਹੀ ਆਉਣੀਆਂ ਅੰਦਰ, ਅਗਲੀ ਦੀ ਸਕਿਨ ਦੇ ਥੱਲੇ ਬੈਠੀਆਂ ਰਹਿਣੀਆਂ। ਔਰ ਜਿਹਨੂੰ ਤੁਸੀਂ ਵਿਚੋਲਾ ਸਮਝ ਕੇ, ਦਰਦੀ ਸਮਝ ਕੇ ਦੱਸਣੀਆਂ ਆ, ਉਹਨੂੰ ਪਤਾ ਨਹੀਂ ਕਿੰਨੇ ਘਰਾਂ 'ਚ ਜਾ ਕੇ ਤੁਹਾਡੇ ਪੋਤੜੇ ਫੋਲਣੇ। ਤੁਹਾਨੂੰ ਤਾਂ ਪੰਜਾਂ ਸੱਤਾਂ ਦਸਾਂ ਸਾਲਾਂ ਬਾਅਦ ਚੇਤਾ ਵੀ ਭੁੱਲ ਜਾਣਾ। ਤੁਸੀਂ ਤਾਂ ਇੱਦਾਂ ਛਾਤੀਆਂ ਚੌੜੀਆਂ ਕਰਕੇ, ਕਾਲਰ ਉੱਚੇ ਕਰਕੇ ਇੱਦਾਂ ਕਮਿਊਨਿਟੀ 'ਚ ਦੰਦ ਲਾਉਂਦੇ ਫਿਰਦੇ ਹੋਣਾ ਵੀ ਸਾਡੇ ਵਰਗਾ ਹੈ ਕੋਈ ਨਹੀਂ।
ਪਰ ਜਿੰਨੀ ਦੇਖਣਾ ਜਿਹੜੇ ਆਲੇ ਦੁਆਲੇ ਹੋਣੇ ਆ, ਉਹਨਾਂ ਨੂੰ ਪਤਾ, ਉਹਨਾਂ ਨੂੰ ਸਾਰਾ ਕੁਝ ਪਤਾ ਹੋਣਾ ਵੀ ਨਹੀਂ ਲੈ ਤੁਰੇ ਫਿਰਦੇ ਹੈਂ, ਜਦੋਂ ਲੜਾਈ ਹੋਈ ਆ ਇਹ ਗੱਲਾਂ ਕਰਦੇ ਸੀ ਇਹ। ਇਸ ਕਰਕੇ ਥੋੜੇ ਕੀਤੇ ਵਿਚਾਲੇ ਆਪਣੇ ਪਿਆਰ ਦੇ, ਆਪਣੇ ਇਸ਼ਕ ਦੇ, ਆਪਣੇ ਅਫੇਅਰ ਦੇ, ਆਪਣੇ ਰਿਸ਼ਤੇ ਦੇ ਵਿਚਾਲੇ ਨਹੀਂ ਕਿਸੇ ਨੂੰ ਬਣਨ ਦੇਈਦਾ, ਜੇ ਰਿਸ਼ਤਾ ਹੋਵੇ। ਔਰ ਜੇ ਤੁਸੀਂ ਤੈਅ ਕਰ ਲਿਆ ਪਏ ਹੈ ਨਹੀਂ, ਫਿਰ ਤਾਂ ਵੈਸੇ ਹੀ ਨਹੀਂ, ਫਿਰ ਗੱਲ ਕਰਨ ਦਾ ਫਾਇਦਾ ਕੀ, ਫਿਰ ਕਾਹਤੇ ਸਮਝੌਤੇ ਕਰਨੇ, ਫਿਰ ਵਿਚੋਲੇ ਕਾਹਤੇ ਬਿਠਾਉਣੇ। ਕਿਸੇ ਨਾਲ ਵੀ ਝਗੜਾ ਪਾਉਣ ਤੋਂ ਪਹਿਲਾਂ, ਲੜਾਈ ਸ਼ੁਰੂ ਕਰਨ ਤੋਂ ਪਹਿਲਾਂ ਸੌ ਵਾਰ ਸੋਚਣਾ ਚਾਹੀਦਾ। ਪਰ ਜਦੋਂ ਇੱਕ ਵਾਰੀ ਫੈਸਲਾ ਕਰ ਲਿਆ, ਉਦੋਂ ਬਾਅਦ ਕਦੇ ਪਛਤਾਵਾ ਨਹੀਂ ਚਾਹੀਦਾ। ਹਾਂ, ਖਿਮਾ ਕਰ ਦੇਣੀ ਵੱਖਰੀ ਗੱਲ ਆ, ਮੁਆਫ ਕਰ ਦੇਣਾ ਅਗਲੇ ਨੂੰ ਵੱਖਰੀ ਗੱਲ ਆ। ਬਦਲੇ ਦੀ ਭਾਵਨਾ ਨਾ ਰੱਖਿਓ, ਆਪਣੀ ਸਾਰੀ ਐਨਰਜੀ ਅਗਲੇ ਨੂੰ ਘਸਾਉਣ ਦੇ ਉੱਤੇ ਨਾ ਲਾਇਓ, ਉਹ ਇੱਕ ਵੱਖਰੀ ਗੱਲ ਆ। ਪਰ ਰਿਸ਼ਤੇ ਬਾਰੇ ਜੇ ਤੁਸੀਂ ਫੈਸਲਾ ਕਰ ਲਿਆ ਵੀ ਨਹੀਂ ਮੇਰੇ ਕੰਮ ਦਾ ਨਹੀਂ ਹੈਗਾ, ਫਿਰ ਭਾਰ ਨਾ ਢੋਇਓ। ਰਿਸਪੈਕਟ ਕਰਨੀ ਉਹਦੀ ਕਰ ਲਿਓ, ਕੋਈ ਗੱਲ ਨਹੀਂ, ਤਾਂ ਕੀ ਹੋਇਆ, ਦੋਸਤੀ ਵਾਲਾ ਵਿਹਾਰ ਰਹਿ ਜਾਏ ਕੋਈ ਗੱਲ ਨਹੀਂ, ਬੋਲਬਾਣੀ ਹੋਵੇ ਕੋਈ ਗੱਲ ਨਹੀਂ, ਪਰ ਭਾਰ ਨਾ ਦੋ ਕਦਮ ਗਾਹਾਂ ਨੂੰ, ਇੱਕ ਪਿੱਛੇ ਨੂੰ, ਇੱਕ ਗਾਹਾਂ ਨੂੰ, ਤਿੰਨ ਪਿੱਛੇ ਨੂੰ। ਆਪਣੀ ਆਪਣੇ ਆਪ ਨੂੰ ਕਨਫਿਊਜ਼ ਨਾ ਕਰਿਆ ਕਰੋ, ਕਦਰ ਨਹੀਂ ਪੈਂਦੀ। ਭਾਰਾ ਭਾਰਾ ਬਣਾ ਕੇ ਰੱਖਿਆ ਕਰੋ, ਵੈਲਿਊਏਬਲ ਬਣਾ ਕੇ ਰੱਖਿਆ ਕਰੋ, ਆਪਣੀ ਕੀਮਤ ਪਵਾ ਕੇ ਰੱਖਿਆ ਕਰੋ। ਗੱਲਾਂ ਜਦੋਂ ਮੂੰਹੋਂ ਕਹਿਣੀਆਂ, ਜਦੋਂ ਆਪਣੇ ਆਪ ਨੂੰ ਐਕਸਪ੍ਰੈਸ ਕਰਨਾ, ਉਦੋਂ ਇਹ ਸੋਚ ਕੇ ਕਰਿਆ ਕਰੋ ਵੀ ਮੇਰੀਆਂ ਗੱਲਾਂ ਦੀ ਵੈਲਿਊ ਰਹਿ ਜਾਏ। ਜਿਹੜਾ ਸੁਣਨੇ ਵਾਲਾ ਆ, ਜਿਹੜਾ ਦੇਖਣੇ ਵਾਲਾ ਆ, ਉਹ ਕੀਮਤ ਪਾਵੇ, ਉਹਨੂੰ ਭਰੋਸਾ ਹੋਵੇ ਵੀ ਨਹੀਂ ਯਾਰ, ਜੇ ਉਹਨੇ ਗੱਲ ਕਹੀ ਆ ਗਲਤ ਨਹੀਂ ਹੋ ਸਕਦੀ। ਆਪਣੇ ਦਿਮਾਗ ਦੇ ਵਿੱਚ ਜਦੋਂ ਅਸੀਂ ਕੈਲਕੂਲੇਸ਼ਨ ਕਰ ਕਰਕੇ ਇੱਦਾਂ ਬਹਿੰਦੇ ਹਾਂ ਨਾ, ਜਦੋਂ ਸੋਚਦੇ ਹਾਂ ਵੀ ਜੇ ਮੈਨੂੰ ਪੁੱਛੂਗਾ ਫਿਰ ਮੈਂ ਇੱਦਾਂ ਕਹਿ ਦੇਣਾ, ਜੇ ਅਗਲੇ ਗੱਲ ਕਰੂਗਾ ਫਿਰ ਮੈਂ ਕਹਿਣਾ ਇੱਦਾਂ ਥੋੜ੍ਹੋ ਇੱਦਾਂ ਹੋਈ ਆ। ਉਹਦੇ ਲਈ ਸਾਰੇ ਸਬੂਤ ਆਪਣੇ ਅੰਦਰ ਅਸੀਂ ਪੂਰੀ ਅਦਾਲਤ ਬਿਠਾ ਲਈ ਹੁੰਦੀ ਹੈ। ਜਿਹੜੀ ਅਗਲੇ ਨੇ ਪ੍ਰੋਸੀਕਿਊਸ਼ਨ ਕਰਨੀ ਆ, ਉਹ ਆਪਣੇ ਆਪ ਨੂੰ ਆਪੇ ਪ੍ਰੋਸੀਕਿਊਟ ਕਰ ਕਰਕੇ ਆਪਣੇ ਤੇ ਸਵਾਲ ਉਠਾ ਉਠਾ ਕੇ ਉਹਨਾਂ ਸਵਾਲਾਂ ਦੇ ਜਵਾਬ ਪੂਰੇ ਤਿਆਰ ਕਰ ਲਏ ਹੁੰਦੇ। ਸਾਨੂੰ ਇਹ ਚੇਤਾ ਭੁੱਲ ਜਾਂਦਾ ਵੀ ਇਹ ਇਹ ਪ੍ਰੋਸੀਕਿਊਸ਼ਨ ਮੈਂ ਆਪਣੀ ਕਰ ਰਿਹਾ ਹਾਂ, ਇਹਦੇ ਵਿੱਚ ਜਿਹੜੇ ਮੈਂ ਸਵਾਲ ਆਪਣੇ ਆਪ ਤੇ ਉਠਾਏ ਆ ਉਹ ਰਿਆਇਤ ਕਰਕੇ ਉਠਾਏ ਆ। ਜਦੋਂ ਅਸਲ ਵਿੱਚ ਮੇਰੇ ਪ੍ਰੋਸੀਕਿਊਟਰ ਨੇ, ਜਦੋਂ ਮੇਰੇ ਵਿਰੋਧੀ ਨੇ ਮੇਰੇ ਤੇ ਸਵਾਲ ਕਰਨੇ, ਉਹ ਰਿਆਇਤ ਕਰਕੇ ਨਹੀਂ ਕਰਨੇ।
ਮੈਂ ਤਾਂ ਬੜੇ ਸੌਫਟ ਸੌਫਟ ਸ਼ੰਕੇ, ਸੌਫਟ ਸੌਫਟ ਜਿਹੇ ਸਵਾਲ ਲੋਕਾਂ ਦੇ ਆਪਣੇ ਮਨ ਚੋਂ ਘੜ ਕੇ ਇੱਦਾਂ ਵੀ ਆਹ ਸਵਾਲ ਕਰ ਸਕਦੇ ਆ, ਆਹ ਕਰ ਸਕਦੇ ਆ, ਉਹ ਆਹ ਪੁੱਛ ਸਕਦੇ ਆ, ਬੜੇ ਸੌਫਟ ਜਿਹੇ ਸਵਾਲ ਖੜ੍ਹੇ ਕਰ ਕਰਕੇ ਉਹਨਾਂ ਦੇ ਜਵਾਬ ਤਿਆਰ ਕੀਤੇ। ਪਰ ਉੱਥੇ ਥੋੜ੍ਹੀ, ਉੱਥੇ ਤਾਂ ਢਹਿ ਜਾਣਾ ਸਾਰਾ ਕੁਛ, ਉੱਥੇ ਤਾਂ ਥੱਲੇ ਦਰੀ ਖਿੱਚੀ ਜਾਣੀ ਹੈ। ਇਸ ਕਰਕੇ ਅਸੀਂ ਉਹ ਉਹ ਉਹਨਾਂ ਨੇ ਪ੍ਰੋਸੀਕਿਊਟ ਕਿੱਦਾਂ ਕਰਨਾ ਹੈ ਸਾਨੂੰ, ਉਹਦੀ ਤਿਆਰੀ ਕਰਨ ਦੀ ਬਜਾਏ ਅਸੀਂ ਇਹ ਡਿਸੀਜਨ ਲੈ ਲਈਏ ਵੀ ਰਿਸ਼ਤਾ ਰੱਖਣਾ ਆ ਜਾਂ ਨਹੀਂ ਰੱਖਣਾ। ਜੇ ਨਹੀਂ ਰੱਖਣਾ ਤਾਂ ਬਸ ਇੱਕੋ ਹੀ ਸੈਂਟੈਂਸ ਚੇਤੇ ਰੱਖਣ ਦੀ ਲੋੜ ਆ। ਕੋਈ ਵੀ ਰਿਸ਼ਤਾ ਹੋਵੇ, ਦੁਨੀਆ ਦੀ ਕੋਈ ਅਦਾਲਤ ਹੋਵੇ, ਤੁਹਾਡੇ ਕੰਮ ਤੇ ਵਰਕਰ ਆ ਕੋਈ, ਠੀਕ ਹੈ, ਤੁਹਾਡਾ ਵਿਆਹ ਦਾ ਰਿਸ਼ਤਾ ਆ, ਜੇ ਤੁਸੀਂ ਫੈਸਲਾ ਕਰ ਲਿਆ ਨਾ ਵੀ ਨਹੀਂ ਹੁਣ ਨਹੀਂ, ਫਿਰ ਬਸ ਫਿਰ ਨੋ ਚੇਤਾ ਰੱਖਿਓ, ਨੋ। ਫਿਰ ਬਹੁਤੀਆਂ ਦਲੀਲਾਂ ਦੇਣ ਦੀ ਲੋੜ ਨਹੀਂ ਹੈਗੀ ਵੀ ਜੇ ਮੈਂ ਇੱਦਾਂ ਆ ਆਹ ਖਰਾਬੀ ਹੋਈ ਸੀ, ਜੇ ਹੁਣ ਫੇਰ ਅਸੀਂ ਨਿਭਣ ਲੱਗੇ, ਜੇ ਫੇਰ ਖਰਾਬੀ ਹੋ ਗਈ, ਜੇ ਇਹਨੇ ਇੱਦਾਂ ਕਰ ਦਿੱਤੀ, ਜੇ ਇਹਨੇ ਇੱਦਾਂ ਕਰ ਦਿੱਤੀ, ਨਹੀਂ, ਫੇਰ ਨਾ, ਫੇਰ ਸ਼ੰਕਾ ਨਾ ਰੱਖਿਓ ਕੋਈ। ਜੇ ਸੰਭਾਵਨਾ ਹੈਗੀ ਆ ਉਸ ਰਿਸ਼ਤੇ ਨੂੰ ਬਚਾਉਣੇ ਦੀ, ਫਿਰ ਕੁਰਬਾਨੀ ਕਰੋ, ਜਿੰਨੀ ਕੁਰਬਾਨੀ ਕਰ ਸਕਦੇ ਹੋ। ਦੁਨੀਆ ਉੱਨੀ ਇੱਕੀ ਦੇ ਫਰਕ ਨਾਲ ਇੱਦਾਂ ਦੀ ਆ। ਜੇ ਕਿਸੇ ਵਾਈਫ ਦਾ ਹਸਬੈਂਡ ਨਾਲ ਝਗੜਾ ਆ, ਉਹਦੇ ਨੁਕਸ ਕੱਢਣ ਤੋਂ ਪਹਿਲਾਂ ਆਪਣੇ ਆਪ ਨੂੰ ਇਵੈਲੂਏਟ ਕਰੇ, ਇੱਕ ਕਾਪੀ ਤੇ ਪੈਨ ਲੈ ਕੇ ਆਪਣੇ ਆਪ ਦੇ ਬਾਰੇ ਲਿਖੇ ਵੀ ਮੇਰੇ 'ਚ ਗੁਣ ਕੀ ਕੀ ਆ। ਔਰਤ ਬੜੇ ਆਰਾਮ ਨਾਲ ਇਵੈਲੂਏਸ਼ਨ ਕਰ ਸਕਦੀ ਆਪਣੀ। ਉਹ ਇਹ ਸੋਚੇ ਵੀ ਜੇ ਮੈਂ ਆਪਣੇ ਭਰਾ ਲਈ ਵਹੁਟੀ ਲੱਭਣੀ ਹੋਵੇ, ਜੇ ਆਪਣੇ ਮੁੰਡੇ ਲਈ ਨੂੰਹ ਲੱਭਣੀ ਹੋਵੇ, ਜਿਹੜੀਆਂ ਆਪਣੀਆਂ ਕਮਜ਼ੋਰੀਆਂ ਉਹਨੂੰ ਲਿਖ ਲਿਖ ਕੇ ਦੇਖੇ ਵੀ ਜੇ ਇਹ ਕਮਜ਼ੋਰੀਆਂ ਹੋਣ ਤੇ ਮੈਂ ਆਪਣੇ ਮੁੰਡੇ ਲਈ ਨੂੰਹ ਚੁਣੂੰਗੀ। ਇੱਦਾਂ ਹੀ ਬਿਲਕੁਲ ਇਹਦੇ ਆਪੋਜ਼ਿਟ ਬੰਦਾ ਕਰ ਲੈ। ਜਿਹੜੀਆਂ ਕਮਜ਼ੋਰੀਆਂ ਆ, ਜਿਹੜੇ ਝੂਠ ਬੋਲੇ ਆ, ਇਹ ਇਹ ਕਦੇ ਵੀ ਇਹ ਨਹੀਂ ਸੋਚੀਦਾ ਹੁੰਦਾ। ਜੇ ਬੰਦਾ ਇਹ ਸੋਚੇ ਵੀ ਇਸ ਗੱਲ ਦਾ ਥੋੜ੍ਹਾ ਮੇਰੀ ਘਰ ਵਾਲੀ ਨੂੰ ਪਤਾ ਆ, ਇਹ ਕਮਜ਼ੋਰੀ ਤਾਂ ਮੇਰੇ ਬਚਪਨ ਦੀ ਆ, ਇਹ ਤਾਂ ਸਕੂਲ ਟਾਈਮ ਦੀ ਮੇਰੀ ਗਲਤੀ ਹੈ, ਇਹ ਥੋੜ੍ਹੀ ਪਤਾ। ਨਹੀਂ, ਉਹਨੂੰ ਐਗਜ਼ੈਕਟਲੀ ਉਹ ਗੱਲ ਕੀ ਹੋਈ ਆ, ਉਹ ਗਲਤੀ ਕੀ, ਇੰਸੀਡੈਂਟ ਕੀ ਸੀਗਾ, ਉਹਦੇ ਬਾਰੇ ਬੇਸ਼ੱਕ ਨਹੀਂ ਪਤਾ, ਪਰ ਉਸ ਇੰਸੀਡੈਂਟ ਕਰਕੇ ਜਿਹੜੇ ਦਿਮਾਗ ਤੇ ਜ਼ਖਮ ਹੋਏ ਆ ਨਾ, ਜਿਹੜੀਆਂ ਮਨ ਦੇ ਵਿੱਚ ਉਲਝਣਾਂ ਪਈਆਂ ਆ, ਜਿਹੜੀ ਕਨਫਿਊਜ਼ਨ ਹੋਈ ਪਈ ਆ, ਉਹਦਾ ਰਿਫਲੈਕਸ਼ਨ ਦਿਸ ਰਿਹਾ ਉਹਨੂੰ ਵੀ ਇਹ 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 ਫੈਸਲਾ ਲੈਣ ਲੱਗਾ ਇੱਦਾਂ ਤਰਵਕ ਜਾਂਦਾ, ਇਹ ਇੱਦਾਂ ਸੋਚਦਾ, ਇਹ ਬਿਨਾਂ ਲੋੜ ਤੋਂ ਸ਼ੱਕ ਕਰਦਾ, ਕੁਛ ਨਾ ਕੁਛ ਹੈਗਾ।
ਜੇ ਆਪਣੇ ਆਪ ਨਾਲ ਇਮਾਨਦਾਰੀ ਨਾਲ ਗੱਲ ਕਰ ਲਈ ਅਸੀਂ ਵੀ ਹਾਂ ਇਹ ਕਮਜ਼ੋਰੀਆਂ ਮੇਰੀਆਂ, ਜੇ ਇੱਦਾਂ ਦੀਆਂ ਕਮਜ਼ੋਰੀਆਂ ਕਿਸੇ ਵਿੱਚ ਹੋਣ, ਮੈਨੂੰ ਪਤਾ ਲੱਗ ਜਾਏ ਵੀ ਇਹ ਇਹ ਕਮਜ਼ੋਰੀਆਂ, ਤਾਂ ਕੀ ਉਹਨੂੰ ਮੈਂ ਆਪਣੀ ਕੁੜੀ ਵਿਆਹੂੰਗਾ, ਮੈਂ ਜਵਾਈ ਬਣਾਊਂਗਾ ਆਪਣਾ? ਜੇ ਮੈਂ ਭੈਣ ਦਾ ਰਿਸ਼ਤਾ ਕਰਨਾ ਹੋਵੇ, ਮੈਂ ਇੱਦਾਂ ਦੇ ਬੰਦੇ ਨਾਲ ਕਰੂੰਗਾ ਜਿਹੜਾ ਸਾਹਮਣੇ ਤਾਂ ਦਲੀਲਾਂ, ਜਿੰਨਾ ਮੈਂ ਕੰਮ ਚੋਰ ਆਂ, ਜਿੰਨਾ ਮੈਂ ਟੁੱਚ ਰਹੀ ਹਾਂ, ਜਿੰਨੇ ਮੈਂ ਝੂਠ ਬੋਲਦਾ, ਇੱਦਾਂ ਦੇ ਬੰਦੇ ਨੂੰ ਹੋਰ ਵਹੁਟੀ ਕਿੱਦਾਂ ਦੀ ਮਿਲ ਜਾਣੀ ਸੀ? ਆਪਣੇ ਔਗਣਾਂ ਨੂੰ ਇਮਾਨਦਾਰੀ ਨਾਲ, ਆਪਣੀਆਂ ਕਮਜ਼ੋਰੀਆਂ ਨੂੰ ਇਮਾਨਦਾਰੀ ਨਾਲ ਨਾਪੀਏ, ਤੋਲੀਏ, ਤਾਂ ਦੂਜੇ ਦੀ ਕਦਰ ਪੈਣੀ ਸ਼ੁਰੂ ਹੁੰਦੀ ਹੈ। ਫਿਰ ਅਸਲ ਦੇ ਵਿੱਚ ਸਾਡੀਆਂ ਕਮਜ਼ੋਰੀਆਂ ਦਾ ਸੁਧਾਰ ਹੋਣਾ ਸ਼ੁਰੂ ਹੋ ਜਾਂਦਾ। ਜਦੋਂ ਅਸੀਂ ਆਪਣੀਆਂ ਕਮਜ਼ੋਰੀਆਂ ਨੂੰ ਜਸਟੀਫਾਈ ਕਰਦੇ ਹਾਂ, ਨੱਪਦੇ ਹਾਂ, ਉੱਤੇ ਪੱਲੀਆਂ ਪਾ ਕੇ, ਝੁੱਲ ਪਾ ਕੇ ਇੱਦਾਂ ਲੁਕਾਉਂਦੇ ਹਾਂ, ਬਾਹਰੋਂ ਲਿਪਾ ਪੁੱਚੀ ਕਰਦੇ ਹਾਂ ਵੀ ਨਹੀਂ ਥੱਲੇ ਕੁਛ ਨਹੀਂ ਹੈ। ਅਸਲ 'ਚ ਉਹ ਆਪਾਂ ਗੱਲ ਕਰਦੇ ਹੁੰਦੇ ਹਾਂ, ਜੇ ਬਰਮੀ ਦੇ ਵਿੱਚ ਵੜੇ ਹੋਏ ਸੱਪ ਦੇ ਮੂਹਰੇ ਇੱਟਾਂ, ਵੱਟੇ, ਲੱਕੜਾਂ ਇੱਦਾਂ ਠੋਕ ਠੋਕ ਕੇ ਪਾ ਕੇ ਅਸੀਂ ਕਹੀਏ ਪਈ ਹੁਣ ਸ਼ਾਂਤੀ ਆ, ਜਿਹੜੀ ਅੰਦਰ ਕਮਜ਼ੋਰੀ ਆ ਉਹ ਫਿਰ ਵੀ ਉੱਥੇ ਰਹਿਣੀ ਆ। ਜੇ ਅਸੀਂ ਆਪਣੇ ਰਿਸ਼ਤਿਆਂ ਨੂੰ ਚੰਗੀ ਤਰ੍ਹਾਂ ਦੇਖ ਲਵਾਂਗੇ, ਠੀਕ ਹੈ। ਮੈਂ ਅੱਗੇ ਵੀ ਗੱਲ ਕਰਦਾ ਹੁੰਦਾ ਵੀ ਕਦੇ ਵੀ ਜਦੋਂ ਕੋਈ ਝਗੜਾ ਹੁੰਦਾ, ਜਦੋਂ ਕੋਈ ਕਲੇਸ਼ ਹੁੰਦਾ, ਉੱਥੇ ਤੁਹਾਨੂੰ ਜਦੋਂ ਇਮਾਨਦਾਰੀ ਨਾਲ ਦੇਖਣਾ ਤੁਸੀਂ ਨਾ, ਤੇ ਤੁਹਾਨੂੰ ਸਵਾਰਥ ਲੱਭਿਆ ਹੋਣਾ ਥੱਲੇ। ਜਦੋਂ ਮਾੜਾ ਜਿਹਾ ਤੁਸੀਂ ਇੱਦਾਂ ਉੱਤੇ ਧੂੜ ਝਾੜਨੀ ਨਾ, ਆਲੇ ਦੁਆਲੇ ਇੱਦਾਂ ਦੇਖਣਾ, ਤੁਹਾਨੂੰ ਥੱਲੋਂ ਲੱਭਿਆ ਹੋਣਾ ਥੱਲੇ। ਇਹਨੇ ਮੈਂ ਮਤਲਬ ਲਈ ਜਿਹੜੇ ਮਾਪੇ ਰੌਲਾ ਆਸ਼ੂਤੋਸ਼ ਦੇ ਆ, ਚਾਹੇ ਗੁਰਮੀਤ ਰਾਮ ਰਹੀਮ ਦੇ ਆ, ਕੋਈ ਮਾਪਾ, ਮੈਂ ਕਹਿੰਦਾ ਮੇਰੇ ਨਾਲ ਕੋਈ ਬੰਦਾ ਗੱਲ ਕਰੇ ਇੱਦਾਂ ਵੀ ਅਸੀਂ ਅਸੀਂ ਆਪਣੀ ਬੱਚੀ ਨੂੰ ਉੱਥੇ ਭੇਜਿਆ ਸੀ, ਨਿਰੋਲ ਸਾਡੇ ਅੰਦਰ ਸ਼ਰਧਾ ਸੀ। ਪਹਿਲਾ ਸਵਾਲ ਹੀ ਇਹ ਆਉਂਦਾ, ਮੁਟਿਆਰ ਧੀ ਨੂੰ ਕਿਉਂ ਭੇਜ ਦਿੰਦੇ ਆ, ਕਿਉਂ ਸ਼ਰਧਾ ਜਾਗਦੀ ਆ? ਮੁਟਿਆਰ ਧੀ ਪੜ੍ਹਦੀ ਕਿਉਂ ਨਹੀਂ, ਉਹ ਘਰ ਦਾ ਕੰਮ ਕਿਉਂ ਨਹੀਂ ਕਰਦੀ? ਸੋਲਾਂ, ਅਠਾਰਾਂ, ਵੀਹ ਸਾਲ ਦੀ ਨੌਜਵਾਨ ਕੁੜੀ ਆ, ਕਿ ਬਾਪ ਆਪਣੀਆਂ ਲੱਤਾਂ ਘਟਾਉਂਦਾ ਉਹਦੇ ਕੋਲੋਂ? ਅਠਾਰਾਂ ਵੀਹ ਸਾਲ ਦੀ ਕੁੜੀ ਨੂੰ ਕਿੰਨੇ ਕੁ ਬਾਪ ਆ ਜਿਹੜੇ ਕੱਲੀ ਕੁੜੀ ਨੂੰ ਆਪ ਨਾਲ ਲੈ ਕੇ ਫਿਰਦੇ ਆ, ਤਾਂ ਕੱਲੇ ਲੈ ਕੇ ਫਿਰਦੇ ਆ ਵੀ ਜੇ ਵਿਆਹ ਤੇ ਜਾਣਾ ਤਾਂ ਕੱਲੀ ਨੇ ਜਾਣਾ, ਜੇ ਕੰਮ ਕਰਨਾ ਤਾਂ ਕੱਲੀ ਕੁੜੀ ਦੇ ਨਾਲ ਹੀ ਕਰ ਰਿਹਾ ਆ ਉਹ। ਘਰ ਦੇ ਵਿੱਚ ਵੀ ਮਾਹੌਲ ਨੂੰ ਅਸੀਂ ਦੇਖ ਲੈਂਦੇ, ਭਾਂਪ ਲੈਂਦੇ ਵੀ ਨਹੀਂ ਇੱਦਾਂ ਠੀਕ ਨਹੀਂ।
ਤੇ ਦੂਜੇ ਦੂਜੇ ਕਿਸੇ ਦੇ ਕੋਲ ਅਸੀਂ ਸੇਵਾ ਕਰਨ ਭੇਜ ਦਿੰਦੇ ਹਾਂ। ਆਪਣੇ ਹਾਣ ਦੀਆਂ ਕੁੜੀਆਂ ਦੇ ਨਾਲ ਉਹ ਕਿਸੇ ਵਿਆਹ ਤੇ ਜਾ ਰਹੀ ਆ, ਕੋਈ ਪ੍ਰੋਗਰਾਮ ਤੇ, ਹੌਲੀਡੇ ਤੇ ਜਾ ਰਹੀ ਆ, ਗੱਲ ਠੀਕ ਆ, ਬੱਚਿਆਂ ਨੂੰ ਪਤਾ ਆ। ਅਸੀਂ ਉਹ ਤੇ ਉਹਦੇ ਦਿਮਾਗ ਤੇ ਬੋਝ ਪਾ ਕੇ, ਧਰਮ ਦਾ ਡੰਡਾ ਲਟਕਾ ਕੇ, ਸ਼ਰਧਾ ਦਾ ਉੱਤੇ ਰੋਹਬ ਪਾ ਕੇ, ਉਹਨੂੰ ਇੱਦਾਂ ਭਰ ਕੇ ਚੰਗਾ ਲੱਦ ਕੇ ਫਿਰ ਤੋਰਦੇ ਇੱਦਾਂ, ਤਾਂ ਕਿ ਮਨ 'ਚ ਸ਼ੰਕਾ ਹੀ ਨਾ ਆ ਸਕੇ, ਕਨਫਿਊਜ਼ ਹੋ ਕੇ ਜਾਊ ਅਗਲੀ। ਜਦੋਂ ਤੁਸੀਂ ਰੱਬ ਬਣਾ ਕੇ ਪੇਸ਼ ਕੀਤਾ ਅਗਲੇ ਨੂੰ, ਫਿਰ ਫਿਰ ਤਾਂ ਉਹਦਾ ਦਿਮਾਗ ਬੋਝਲ ਬਣਿਆ ਰਹਿਣਾ। ਜਦੋਂ ਵੀ ਕਿਤੇ ਖਰਾਬੀ ਹੁੰਦੀ ਆ, ਕੋਈ ਰਿਸ਼ਤਾ ਵਿਗੜਦਾ ਆ, ਕਿਤੇ ਨਾ ਕਿਤੇ ਨੀਹਾਂ ਦੇ ਵਿੱਚ ਸਵਾਰਥ ਹੁੰਦਾ। ਹੁਣ ਜੇ ਆਪਣਿਆਂ ਰਿਸ਼ਤਿਆਂ ਨੂੰ ਆਪ ਦੇਖ ਲਈਏ, ਠੀਕ ਆ, ਜਿਹੜੀਆਂ ਸਮਾਜ ਦੀਆਂ ਕਮਜ਼ੋਰੀਆਂ ਆ, ਜਿੱਦਾਂ ਦਾ ਜਿੱਦਾਂ ਦੇ ਮਾਹੌਲਾਂ 'ਚੋਂ ਅਸੀਂ ਪਲ ਕੇ ਆਏ ਹਾਂ, ਉਹ ਬਦਲਿਆ ਨਹੀਂ ਜਾ ਸਕਦਾ। ਪਰ ਹੁਣ ਜੋ ਜਿੱਥੇ ਖੜ੍ਹੇ ਹਾਂ ਅਸੀਂ, ਉਹਨੂੰ ਰੈਕਟੀਫਾਈ, ਸੁਧਾਰਿਆ ਜਾ ਸਕਦਾ ਹੈ। ਪਛਤਾਵਾ ਕਰਨ ਦੀ ਲੋੜ ਨਹੀਂ ਹੁੰਦੀ, ਠੀਕ ਹੈ। ਆਪਣੇ ਆਪ ਨੂੰ ਦੁਬਾਰਾ ਸੋਚਣਾ ਹੁੰਦਾ, ਦੇਖਣਾ ਹੁੰਦਾ, ਕਮਜ਼ੋਰੀ ਨੂੰ ਪਛਾਣਨਾ ਹੁੰਦਾ, ਠੀਕ ਹੈ। ਪਛਾਣ ਕੇ ਜੋ ਜੋ ਆਪਣੀ ਕਿਸੇ ਗਲਤੀ ਕਰਕੇ ਜੋ ਹੋ ਰਿਹਾ ਤੁਹਾਡੇ ਨਾਲ, ਉਹਨੂੰ ਜਦੋਂ ਵਿਚਾਰ ਲਿਆ ਉਹਨੂੰ ਨਾ, ਜਦੋਂ ਸੋਚ ਲਿਆ ਉਹਦੇ ਉੱਤੇ, ਉਹ ਆਪਣੇ ਆਪ ਹੀ ਡਰ ਨਿਕਲਣ ਲੱਗ ਪੈਂਦਾ। ਸਾਨੂੰ ਆਪ ਇਮਾਨਦਾਰੀ ਨਾਲ ਕੋਸ਼ਿਸ਼ ਕਰਨੀ ਪੈਣੀ ਹੈ।